Bharat Bhushan Ashu ਨੂੰ ਜਲੰਧਰ ਦੇ ਕੋਰਟ ਦੇ ਵਿੱਚ ਜੋ ਹੈ ਲੈ ਕੇ ਆਏ ਨੇ, ਜਿਸ ਦੇ ਵਿੱਚ ਲੰਬੇ ਸਮੇਂ ਕਿਹੜੀ ਹੈ ਜੱਜ ਸਾਹਿਬ ਦੇ ਨਾਲ ਬਹਿਸ, ਐਡਵੋਕੇਟਾਂ ਦੀ ਬਹਿਸ ਹੁੰਦੀ ਹੈ ਤੇ ਲੰਬੇ ਸਮੇਂ ਬਾਅਦ ਜੋ ਹੈ ED ਦੇ ਐਡਵੋਕੇਟ ਵੱਲੋਂ 7 ਦਿਨ ਦਾ ਰਿਮਾਂਡ ਮੰਗਿਆ ਜਾਂਦਾ ਹੈ ਤੇ ਉਹਨਾਂ ਨੂੰ ਜੱਜ ਸਾਹਿਬ ਵੱਲੋਂ ਜਿਹੜਾ 5 ਦਿਨ ਦਾ ਰਿਮਾਂਡ ਦਿੱਤਾ ਗਿਆ। ਇਸ ਬਾਰੇ ਸਰ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈਗਾ, ਕੀ ਹੈਗਾ?
ਜਿਹੜਾ ਕਿ ਉਹ ਲੈ ਕੇ ਜਿਹੜਾ ਕਿ ਉਹ ਜਾਇਆ ਜਾ ਰਿਹਾ ਹੈ।
ਸਰ, ਕਿੰਨੇ ਦਿਨ
ਦਾ? ਯਾਰ, ਜਾਣ ਦੋ ਪਲੀਜ਼, ਜਾਣ ਪਲੀਜ਼, ਜਾਣ ਦੋ।
ਇੱਥੇ ED ਦੇ ਅਧਿਕਾਰੀ ਜਿਹੜੇ ਨੇ ਕਿ ਇਸ ਵਕਤ ਇੱਥੇ ਮੌਜੂਦ ਨੇ, ਜਿਸ ਤਰੀਕੇ ਦੇ ਨਾਲ ਇੱਥੇ ਇਸ ਵਕਤ ਤਸਵੀਰ ਬਣੀ ਹੋਈ ਹੈ ਜਲੰਧਰ ਦੇ ਕੋਰਟ ਦੇ ਬਾਹਰ।
ਸਰ, ਦੱਸ ਦਿਓ ਮਾੜਾ ਜਿਹਾ ਕੀ ਹੈ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈਗਾ?
5 ਦਿਨ ਦਾ ਰਿਮਾਂਡ ਮਿਲਿਆ।
ਠੀਕ ਹੈ।
ਕਿੰਨੇ ਦਿਨਾਂ ਦਾ ਮੰਗਿਆ ਗਿਆ ਸੀ?
ਕਿੰਨੇ ਦਿਨ ਦਾ ਮੰਗਿਆ ਗਿਆ ਸੀ, ਕਿੰਨੇ ਦਿਨ ਦਾ?
7 ਦਿਨ ਮੰਗਿਆ ਸੀ, 5 ਦਿਨ ਮਿਲਿਆ।
ਬੜਾ ਲੰਬੇ ਸਮੇਂ ਕਿਹੜੀ ਬਹਿਸ ਹੁੰਦੀ ਨਜ਼ਰ ਆਈ ਹੈਗੀ ਹੈ ਜੱਜ ਸਾਹਿਬ ਦੇ।
ਨਹੀਂ, ਅਸੀਂ ਉਹਦਾ ਪ੍ਰੈਸ ਰਿਲੀਜ਼ ਦੇ ਦਾਂਗੇ।
ਠੀਕ, ਇੱਕ ਚੀਜ਼ ਕਲੀਅਰ ਕਰੋ।
ਪ੍ਰੈਸ ਰਿਲੀਜ਼ ਦੇ ਦਾਂਗੇ।
ਪ੍ਰੈਸ ਰਿਲੀਜ਼ ਦੇ ਥਰੂ ਹੀ ਜਾਣਕਾਰੀ ਦਿੱਤੀ।
ਸਾਰੀ ਜਾਣਕਾਰੀ ਪ੍ਰੈਸ
5 ਦਿਨ ਦਾ ਜਿਹੜਾ ਹੈ ਕਿ ਉਹ
ਦਿਨ ਦਾ ਰਿਮਾਂਡ ਮਿਲਿਆ।
ਜਦੋਂ ਅਸੀਂ ED ਦੇ ਅਫਸਰ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ 7 ਦਿਨ ਦਾ ਰਿਮਾਂਡ ਮੰਗਿਆ ਸੀ ਤੇ ਇਹ 5 ਦਿਨ ਦਾ ਮਿਲਿਆ, ਇਸ ਦੇ ਵਿੱਚ ਬਾਕੀ ਕਿਹੜੀ ਹੈ ਉਹ ਜਾਂਚ ਪ੍ਰੈਸ ਨੋਟ ਦੇ ਵਿੱਚ ਦਿੱਤੀ ਜਾਏਗੀ। ਆਓ ਇਸ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਐਡਵੋਕੇਟ ਦੇ ਨਾਲ।
आज Bharat Bhushan Ashu को कोर्ट में पेश किया गया।
कितने दिन का
रिमांड मांगा गया था, कितने दिन का कोर्ट की तरफ से दिया गया?
हमारी तरफ से 7 दिन का रिमांड मांगा गया था और उसमें जज साहब ने सारी दलीलों को सुनते हुए 5 दिन का रिमांड दिया, अप टू 7 ऑफ अगस्त।
ਠੀਕ ਹੈ, Thank.
ठीक है।
ਤੋਂ ਇਸ ਬਾਰੇ ਅਸੀਂ ਐਡਵੋਕੇਟ ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਇਸ ਦੀ ਜਾਂਚ ਹੈ ਜੋ ED ਵੱਲੋਂ ਕੀਤੀ ਜਾ ਰਹੀ ਹੈ। 7 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਤੇ 5 ਦਿਨ ਦਾ ਕਿਹੜਾ ਜੱਜ ਸਾਹਿਬ ਵੱਲੋਂ ਦਿੱਤਾ ਗਿਆ। ਇਸ ਦੇ ਸਮੇਂ ਦੇ ਵਿੱਚ ਹੋਰ ਵੀ ਕਿਹੜੇ 5 ਦਿਨ ਦੇ ਰਿਮਾਂਡ ਦੇ ਵਿੱਚ ਵੱਡੇ ਕਿਹੜੇ ਖੁਲਾਸੇ ਕੀਤੇ ਜਾਣਗੇ, ਇਸ ਬਾਰੇ ਅਫਸਰ ਜ਼ਬਾਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਬਾਕੀ ਕਿਹੜੀ ਹੈ ਇਹ ਪ੍ਰੈਸ ਨੋਟ ਦੇ ਵਿੱਚ ਕਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਦਿੱਤੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। Bharat Bhushan Ashu ਨੂੰ ਜਲੰਧਰ ਦੇ ਕੋਰਟ ਦੇ ਵਿੱਚ ਜੋ ਹੈ ਲੈ ਕੇ ਆਏ ਨੇ, ਜਿਸ ਦੇ ਵਿੱਚ ਲੰਬੇ ਸਮੇਂ ਕਿਹੜੀ ਹੈ ਜੱਜ ਸਾਹਿਬ ਦੇ ਨਾਲ ਬਹਿਸ, ਐਡਵੋਕੇਟਾਂ ਦੀ ਬਹਿਸ ਹੁੰਦੀ ਹੈ ਤੇ ਲੰਬੇ ਸਮੇਂ ਬਾਅਦ ਜੋ ਹੈ ED ਦੇ ਐਡਵੋਕੇਟ ਵੱਲੋਂ 7 ਦਿਨ ਦਾ ਰਿਮਾਂਡ ਮੰਗਿਆ ਜਾਂਦਾ ਹੈ ਤੇ ਉਹਨਾਂ ਨੂੰ ਜੱਜ ਸਾਹਿਬ ਵੱਲੋਂ ਜਿਹੜਾ 5 ਦਿਨ ਦਾ ਰਿਮਾਂਡ ਦਿੱਤਾ ਗਿਆ। ਇਸ ਬਾਰੇ ਸਰ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈਗਾ, ਕੀ ਹੈਗਾ?
ਕਿ ਉਹ ਲੈ ਕੇ ਜਿਹੜਾ ਕਿ ਉਹ ਜਾਇਆ ਜਾ ਰਿਹਾ ਹੈ।
ਸਰ, ਕਿੰਨੇ ਦਿਨ ਦਾ?
ਯਾਰ, ਜਾਣ ਦੋ ਪਲੀਜ਼, ਜਾਣ ਦੋ।
ਇੱਥੇ ED ਦੇ ਅਧਿਕਾਰੀ ਜਿਹੜੇ ਨੇ ਕਿ ਇਸ ਵਕਤ ਇੱਥੇ ਮੌਜੂਦ ਨੇ, ਜਿਸ ਤਰੀਕੇ ਦੇ ਨਾਲ ਇੱਥੇ ਇਸ ਵਕਤ ਤਸਵੀਰ ਬਣੀ ਹੋਈ ਹੈ ਜਲੰਧਰ ਦੇ ਕੋਰਟ ਦੇ ਬਾਹਰ।
ਪਲੀਜ਼, ਜਾਣ ਦੋ।
ਸਰ, ਦੱਸ ਦਿਓ ਮਾੜਾ ਜਿਹਾ ਕੀ ਹੈ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈਗਾ?
5 ਦਿਨ ਦਾ ਰਿਮਾਂਡ ਮਿਲਿਆ।
ਕਿੰਨੇ ਦਿਨਾਂ ਦਾ ਮੰਗਿਆ ਗਿਆ ਸੀ?
ਕਿੰਨੇ ਦਿਨ ਦਾ ਮੰਗਿਆ ਗਿਆ ਸੀ, ਕਿੰਨੇ ਦਿਨ ਦਾ?
7 ਦਿਨ ਮੰਗਿਆ ਸੀ, 5 ਦਿਨ ਮਿਲਿਆ।
ਬੜਾ ਲੰਬੇ ਸਮੇਂ ਕਿਹੜੀ ਬਹਿਸ ਹੁੰਦੀ ਨਜ਼ਰ ਆਈ ਹੈਗੀ ਹੈ ਜੱਜ ਸਾਹਿਬ ਦੇ।
ਨਹੀਂ, ਅਸੀਂ ਉਹਦਾ ਪ੍ਰੈਸ ਰਿਲੀਜ਼ ਦੇ ਦਾਂਗੇ।
ਠੀਕ, ਇੱਕ ਚੀਜ਼ ਕਲੀਅਰ ਕਰੋ।
ਪ੍ਰੈਸ ਰਿਲੀਜ਼ ਦੇ ਦਾਂਗੇ।
ਪ੍ਰੈਸ ਰਿਲੀਜ਼ ਦੇ ਥਰੂ ਹੀ ਜਾਣਕਾਰੀ ਦਿੱਤੀ।
ਸਾਰੀ ਜਾਣਕਾਰੀ ਪ੍ਰੈਸ
5 ਦਿਨ ਦਾ ਜਿਹੜਾ ਹੈ ਕਿ ਉਹ
ਦਿਨ ਦਾ ਰਿਮਾਂਡ ਮਿਲਿਆ।
ਜਦੋਂ ਅਸੀਂ ED ਦੇ ਅਫਸਰ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ 7 ਦਿਨ ਦਾ ਰਿਮਾਂਡ ਮੰਗਿਆ ਸੀ ਤੇ ਇਹ 5 ਦਿਨ ਦਾ ਮਿਲਿਆ, ਇਸ ਦੇ ਵਿੱਚ ਬਾਕੀ ਕਿਹੜੀ ਹੈ ਉਹ ਜਾਂਚ ਪ੍ਰੈਸ ਨੋਟ ਦੇ ਵਿੱਚ ਦਿੱਤੀ ਜਾਏਗੀ। ਆਓ ਇਸ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਐਡਵੋਕੇਟ ਦੇ ਨਾਲ।
आज Bharat Bhushan Ashu को कोर्ट में पेश किया गया।
कितने दिन का
रिमांड मांगा गया था, कितने दिन का कोर्ट की तरफ से दिया गया?
हमारी तरफ से 7 दिन का रिमांड मांगा गया था और उसमें जज साहब ने सारी दलीलों को सुनते हुए 5 दिन का रिमांड दिया, अप टू 7 ऑफ अगस्त।
ਠੀਕ ਹੈ ਸਰ, ਠੀਕ ਹੈ ਜੀ, thank.
ਤੋ ਇਸ ਬਾਰੇ ਅਸੀਂ ਐਡਵੋਕੇਟ ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਇਸ ਦੀ ਜਾਂਚ ਹੈ ਜੋ ED ਵੱਲੋਂ ਕੀਤੀ ਜਾ ਰਹੀ ਹੈ। 7 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਤੇ 5 ਦਿਨ ਦਾ ਕਿਹੜਾ ਜੱਜ ਸਾਹਿਬ ਵੱਲੋਂ ਦਿੱਤਾ ਗਿਆ। ਇਸ ਦੇ ਸਮੇਂ ਦੇ ਵਿੱਚ ਹੋਰ ਵੀ ਕਿਹੜੇ 5 ਦਿਨ ਦੇ ਰਿਮਾਂਡ ਦੇ ਵਿੱਚ ਵੱਡੇ ਕਿਹੜੇ ਖੁਲਾਸੇ ਕੀਤੇ ਜਾਣਗੇ, ਇਸ ਬਾਰੇ ਅਫਸਰ ਜ਼ਬਾਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਬਾਕੀ ਕਿਹੜੀ ਹੈ ਇਹ ਪ੍ਰੈਸ ਨੋਟ ਦੇ ਵਿੱਚ ਕਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਦਿੱਤੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।